ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪਰਮਜੀਤ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਦੇਖੋ ਮੌਸਮ ਆ ਜਿਹੜਾ ਬਹੁਤ ਹੀ ਠੰਡਾ ਹੋਇਆ ਪਿਆ ਏ ਅਤੇ ਹਵਾ ਵੀ ਬਹੁਤ ਤੇਜ਼ ਚੱਲ ਰਹੀ ਆ, ਪੰਛੀ ਵੀ ਨੇ ਜਿਹੜੇ ਧੁੱਪ ਸੇਕ ਰਹੇ ਨੇ। ਅਤੇ ਅੱਜ ਬੱਚਿਆਂ ਦੀ ਫਰਮਾਇਸ਼ ਕੀਤੀ ਕਿ ਅੱਜ ਅਸੀਂ ਕੜੀ ਚੌਲ ਖਾਣੇ ਆ। ਕੜੀ ਚੌਲ ਬਣਾਉਣ ਦੇ ਲਈ ਮੈਂ ਸਮਾਨ ਹੈ ਜਿਹੜਾ ਜਿਹੜਾ ਲਿਆ ਏ ਤੁਹਾਨੂੰ ਦਿਖਾ ਰਹੀ ਹਾਂ, ਅਤੇ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ, 2 ਟਮਾਟਰ 3 ਲੱਤੇ ਨੇ ਗ੍ਰੈਂਡ ਕਰਕੇ, 2-3 ਪਿਆਜ਼ ਲੈ ਲਏ ਨੇ, ਇਹਨਾਂ ਨੂੰ ਵੀ ਮੋਟਾ ਮੋਟਾ ਚੌਪ ਕਰ ਲਿਆ। ਇਹ ਆਪਾਂ ਧਨੀਆ, ਪਾਲਕ ਅਤੇ ਹਰੇ ਗੱਠਿਆਂ ਦੀਆਂ ਜਿਹੜੀਆਂ ਭੂਕਾਂ ਹੁੰਦੀਆਂ ਨੇ ਉਹ ਲਈਆਂ ਨੇ, ਅਤੇ ਲਸਣ ਆ ਜਿਹੜਾ ਇਹ ਮੈਂ ਕੱਦੂਕਸ ਕਰਕੇ ਲਿਆ, ਅਤੇ ਨਾਲ ਹੀ ਆਪਾਂ 2 ਮੀਡੀਅਮ ਸਾਈਜ਼ ਦੇ ਜਿਹੜੇ ਆਲੂ ਨੇ ਉਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ ਹੈ। ਇਹ ਵੀ ਆਪਾਂ ਜਿਹੜੇ ਕੜ੍ਹੀ ਦੇ ਵਿੱਚ ਪਾ ਦੇਵਾਂਗੇ। ਬੱਚੇ ਨੇ ਜਿਹੜੇ ਇਹ ਕੋਈ ਵੀ ਚੀਜ਼ ਆ ਜਿਹੜੀ ਆਲੂਆਂ ਤੋਂ ਬਿਨਾਂ ਪਸੰਦ ਨਹੀਂ ਕਰਦੇ, ਸਿਵਾਏ ਦਾਲ ਨੂੰ ਛੱਡ ਕੇ। ਅਤੇ ਹੁਣ ਆਪਾਂ ਨੇ ਇੱਕ ਤੁਸਕ ਦੇ ਵਿੱਚ 2 ਬਾਟੀਆਂ ਨੇ ਜਿਹੜੀਆਂ ਬੇਸਣ ਦੀਆਂ ਲਈਆਂ ਨੇ। ਆਪਾਂ ਨੇ ਬੇਸਣ ਆ ਜਿਹੜਾ ਕੜ੍ਹੀ ਆ ਥੋੜ੍ਹੀ ਜਿਹੀ ਜ਼ਿਆਦਾ ਬਣਾਵਾਂਗੇ ਕਿਉਂਕਿ ਬੱਚੇ ਛੁੱਟੀਆਂ ਦੇ ਵਿੱਚ ਆਏ ਹੋਏ ਨੇ ਅਤੇ ਕਈ ਮੈਂਬਰਾਂ ਦਾ ਜਿਹੜਾ ਖਾਣਾ ਹੈ ਉਹ ਬਣੂਗਾ। ਅਤੇ ਹੁਣ ਆਪਾਂ ਨੇ ਬੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਜਿਹੜੀਆਂ ਗੁਠਲੀਆਂ ਨੇ ਉਹ ਮਰ ਜਾਣ। ਬਿਲਕੁਲ ਸੋਫਟ ਜਿਹਾ ਆਪਾਂ ਨੇ ਬੇਸਣ ਦਾ ਪੇਸਟ ਬਣਾ ਲੈਣਾ। ਅਤੇ ਨਾਲ ਹੀ ਮੈਂ ਇਹਦੇ ਵਿੱਚ 1 ਕਿੱਲੋ ਪਾਣੀ ਆ ਜਿਹੜਾ ਉਹ ਐਡ ਕੀਤਾ ਹੈ। ਆਪਾਂ ਨੇ ਬੇਸਣ ਨੂੰ 10 ਤੋਂ 15 ਮਿੰਟ ਲਈ ਰੱਖ ਦੇਣਾ ਅਤੇ ਦਹੀਂ ਆਪਾਂ ਨੇ ਇਹਦੇ ਵਿੱਚ ਬਾਅਦ ਵਿੱਚ ਐਡ ਕਰਨਾ ਹੈ। ਦਹੀਂ ਆ ਜਿਹੜਾ ਉਹ ਜਦ ਕਿ ਕੋਈ ਇਰਾਦਾ ਨਹੀਂ ਸੀ ਅੱਜ ਕੜ੍ਹੀ ਬਣਾਉਣ ਦਾ, ਇੱਕਦਮ ਬੱਚਿਆਂ ਦੀ ਫਰਮਾਇਸ਼ 'ਤੇ ਆਪਾਂ ਨੇ ਕੜ੍ਹੀ ਬਣਾਈ ਆ। ਦਹੀਂ ਆਪਣਾ ਨੋਰਮਲੀ ਲਾਇਆ ਹੋਇਆ ਸੀਗਾ ਅਤੇ ਉਹਨੂੰ ਖੱਟਾ ਹੋਣ ਦੇ ਲਈ ਮੈਂ ਥੋੜ੍ਹਾ ਜਿਹਾ ਧੁੱਪ ਵਿੱਚ ਰੱਖਤਾ ਏ ਅਤੇ ਉਹ ਆਪਾਂ ਇਹ ਬਾਅਦ ਵਿੱਚ ਐਡ ਕਰਾਂਗੇ। ਅਤੇ ਹੁਣ ਆਪਾਂ ਨੂਣਦਾਨੀ ਵਾਲੇ ਜਿਹੜੇ ਬੇਸਿਕ ਮਸਾਲੇ ਨੇ ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਆਪਾਂ ਨੇ 2 ਚਮਚ ਨੇ ਜਿਹੜੇ ਉਹ ਹਲਦੀ ਦੇ ਲਏ ਨੇ, ਅਤੇ ਆਪਾਂ ਨੇ ਅੱਧਾ ਕੁ ਚਮਚਾ ਜਿਹੜਾ ਆਪਣੇ ਲਾਲ ਮਿਰਚ ਦਾ ਲਿਆ, 2.5 ਚਮਚੇ ਆਪਾਂ ਲਵਾਂਗੇ ਨੂਣ ਦੇ। ਇਹ ਜਿਹੜਾ ਆਪਣਾ ਇਹ ਜਿੰਨੀ ਕੁ ਆਪਣੀ ਕੁਆਂਟਿਟੀ ਆ ਉਹਦੇ ਹਿਸਾਬ ਨਾਲ ਆਪਾਂ ਲੈ ਰਹੇ ਹਾਂ। ਅਤੇ 2 ਤੋਂ 1.5 ਚਮਚਾ ਜਿਹੜਾ ਆਪਾਂ ਇਹ ਧਨੀਆ ਪਾਊਡਰ ਦਾ ਲੈ ਲੈਣਾ। ਅਤੇ ਬਾਕੀ ਜਿਹੜੇ ਮਸਾਲੇ ਨੇ ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਆਪਣੀ ਪਸੰਦ ਦੇ ਲੈ ਸਕਦੇ ਹੋ। ਅੱਧਾ ਚਮਚਾ ਪੌਣਾ ਕੁ ਆਪਾਂ ਨੇ ਲਿਆ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ। ਕਸ਼ਮੀਰੀ ਲਾਲ ਮਿਰਚ ਨਾਲ ਕੀ ਹੈ ਕਿ ਰੰਗ ਆ ਜਿਹੜਾ ਕੜ੍ਹੀ ਦਾ ਬਹੁਤ ਵਧੀਆ ਆ ਜਾਊਗਾ, ਅਤੇ ਹਲਦੀ ਦੇ ਨਾਲ ਇਹਨੂੰ ਮਿਕਸ ਕਰਕੇ ਪਾਈਏ ਤਾਂ ਨਾ ਕਲਰ ਬਹੁਤ ਵਧੀਆ ਹੁੰਦਾ। ਖੜ੍ਹੇ ਮਸਾਲੇ 'ਚ ਥੋੜ੍ਹੀਆਂ ਜਿਹੀਆਂ ਮੈਂ ਕਾਲੀਆਂ ਮਿਰਚਾਂ ਲਈਆਂ ਨੇ, ਅਤੇ ਨਾਲ ਹੀ ਆਪਾਂ ਨੇ ਚਮਚੇ ਦਾ ਚੌਥਾ ਹਿੱਸਾ ਰਾਈ ਲਿੱਤੀ ਸੀਗੀ, ਅਤੇ ਆਪਾਂ ਨੇ ਲਿਆ ਸੁੱਕੇ ਮੇਥੇ ਨੇ, ਮੈਂ ਭਿਉਂ ਕੇ ਰੱਖਤੇ ਸੀਗੇ।
ਅਤੇ ਨਾਲ ਹੀ ਆਪਾਂ ਨੇ 2 ਚਮਚੇ ਜਿਹੜੇ ਆ ਜੀਰੇ ਦੇ ਲੈ ਲਏ ਨੇ। ਇਹ ਸਾਰਾ ਸਮਾਨ ਆਪਾਂ ਨੇ ਇਕੱਠਾ ਕਰਕੇ ਚੁੱਲ੍ਹੇ ਦੇ ਕੋਲ ਲੈ ਜਾਣਾ। ਅਤੇ ਹੁਣ ਆਪਾਂ ਅੱਗ ਆਪਣੀ ਬਲਦੀ ਆ, ਪਤੀਲਾ ਆਪਣਾ ਗਰਮ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ 2 ਕੜਛੀਆਂ ਨੇ ਜਿਹੜੀਆਂ ਸਰ੍ਹੋਂ ਦਾ ਤੇਲ ਲੈ ਲੈਣਾ। ਸਰ੍ਹੋਂ ਦੇ ਤੇਲ ਨਾਲ ਕੀ ਆ ਕਿ ਕੋਈ ਵੀ ਰੈਸਪੀ ਆਪਾਂ ਬਣਾਉਂਦੇ ਹਾਂ ਤਾਂ ਬਹੁਤ ਹੀ ਵਧੀਆ ਅਤੇ ਟੇਸਟੀ ਬਣਦੀ ਆ। ਅਤੇ ਜੇਕਰ ਤੁਸੀਂ ਰਿਫਾਇੰਡ ਆਇਲ ਲੈਣਾ ਚਾਹੁੰਦੇ ਹੋ ਤਾਂ ਰਿਫਾਇੰਡ ਵੀ ਲੈ ਸਕਦੇ ਹੋ। ਅਤੇ ਇੱਧਰ ਦਹੀਂ ਆ ਜਿਹੜਾ ਆਪਣਾ, ਉਹ ਆਪਾਂ ਨੇ ਹੁਣ ਫੈਂਟ ਲੈਣਾ। ਇਹਨੂੰ ਆਪਾਂ ਨੇ ਧੁੱਪ ਦੇ ਵਿੱਚ 15-20 ਮਿੰਟ ਰੱਖ ਕੇ ਚੱਕ ਲਿਆ ਸੀਗਾ। ਅਤੇ ਬਾਕੀ ਮੈਂ ਟਮਾਟਰ ਨੇ ਜਿਹੜੇ ਉਹ ਵੀ ਖੱਟੇ ਯੂਜ਼ ਕੀਤੇ ਨੇ, ਕਿਉਂਕਿ ਆਪਣਾ ਦਹੀਂ ਘੱਟ ਖੱਟਾ ਸੀਗਾ। ਅਤੇ ਬਾਅਦ ਵਿੱਚ ਜਦੋਂ ਆਪਾਂ ਨੇ ਕੜ੍ਹੀ ਨੂੰ ਟੇਸਟ ਕੀਤਾ ਸੀ ਤਾਂ ਇਹ ਬਹੁਤ ਵਧੀਆ, ਨਾ ਜ਼ਿਆਦਾ ਖੱਟੀ ਸੀ ਅਤੇ ਨਾ ਹੀ ਜ਼ਿਆਦਾ ਮਿੱਠੀ ਸੀਗੀ। ਵਧੀਆ ਇਹਦਾ ਜਿਹੜੀ ਖਟਾਸ ਆ ਉਹ ਇਹਦੇ ਵਿੱਚ ਆ ਗਈ ਸੀਗੀ। ਅਤੇ ਹੁਣ ਆਪਾਂ ਨੇ ਜਿਹੜੇ ਮੇਥੇ ਭਿਉਂ ਕੇ ਰੱਖੇ ਹੋਏ ਸੀ ਉਹ ਪਾ ਦੇਣੇ ਆ। ਤੇਲ ਆਪਣਾ ਬਹੁਤ ਜ਼ਿਆਦਾ ਤੇਜ਼ ਗਰਮ ਸੀਗਾ, ਨਾਲ ਹੀ ਖੜ੍ਹੇ ਮਸਾਲੇ ਪਾ ਕੇ ਆਪਾਂ ਨੇ ਪਿਆਜ਼ ਪਾ ਲਏ ਨੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਹਲਕਾ ਹਲਕਾ ਭੁੰਨਣਾ ਏ, ਜ਼ਿਆਦਾ ਆਪਾਂ ਨੇ ਤੇਜ਼ ਬਰਾਊਨ ਨਹੀਂ ਕਰਨੇ ਹੈਗੇ। ਇਹਦੇ ਨਾਲ ਕੀ ਆ ਕਿ ਅੱਗ ਵੀ ਆਪਣੀ ਜ਼ਿਆਦਾ ਤੇਜ਼ ਆ। ਅਤੇ ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ। ਹਰੀ ਮਿਰਚ ਆਪਾਂ ਨੇ ਬੱਚਿਆਂ ਕਰਕੇ ਥੋੜ੍ਹੀ ਜਿਹੀ ਘੱਟ ਹੀ ਲਈ ਆ, ਇਹ ਜ਼ਿਆਦਾ ਜਿਹੜੀ ਮਿਰਚ ਆ ਤਿੱਖੀ ਨਹੀਂ ਹੈਗੀ, ਅਤੇ ਬੱਚੇ ਨੇ ਜਿਹੜੇ ਉਹ ਮਿਰਚ ਘੱਟ ਖਾਣੀ ਪਸੰਦ ਕਰਦੇ ਨੇ। ਅਤੇ ਹੁਣ ਆਪਾਂ ਨੇ ਜਿਹੜੇ ਬੇਸਿਕ ਮਸਾਲੇ ਲਏ ਸੀ ਉਹ ਵੀ ਇਹਦੇ ਵਿੱਚ ਪਾ ਦੇਣੇ ਨੇ। ਜਿਹੜੇ ਆਪਣੇ ਪਿਆਜ਼ ਸੀਗੇ ਉਹ ਹਲਕੇ ਬਰਾਊਨ ਹੋਏ ਨੇ ਅਤੇ ਆਪਾਂ ਨੇ 5-4 ਸਕਿੰਟ ਦੇ ਲਈ ਇਹਨਾਂ ਨੂੰ ਭੁੰਨ ਕੇ ਮਸਾਲੇ ਨੇ ਆਪਣੇ ਫੁੱਲ ਗਏ ਨੇ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਅਤੇ ਨਾਲ ਹੀ ਹੁਣ ਆਪਾਂ ਨੇ ਟਮਾਟਰ ਦੀ ਪਿਊਰੀ ਆ ਉਹ ਐਡ ਕਰਤੀ ਆ। ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਪਾ ਕੇ ਆਪਾਂ ਨੇ ਚੰਗੀ ਤਰ੍ਹਾਂ ਮਸਾਲੇ ਨੂੰ ਪਕਾ ਲੈਣਾ। ਮਸਾਲੇ ਦਾ ਦੇਖੋ ਜਿਹੜਾ ਕਲਰ ਆ ਉਹ ਵੀ ਬਹੁਤ ਵਧੀਆ ਆਇਆ ਅਤੇ ਮਸਾਲੇ ਨੇ ਆਪਣਾ ਤੇਲ ਆ ਜਿਹੜਾ ਉਹ ਵੀ ਛੱਡਤਾ ਏ। ਅਤੇ ਹੁਣ ਆਪਾਂ ਬੇਸਣ ਦਾ ਘੋਲ ਅਤੇ ਦਹੀਂ ਵਿੱਚ ਮਿਕਸ ਕੀਤਾ ਹੋਇਆ ਉਹ ਇਹਦੇ ਵਿੱਚ ਪਾ ਦਾਂਗੇ। ਅਤੇ ਬੇਸਣ ਆ ਜਿਹੜਾ ਉਹ ਆਪਣਾ ਫੁੱਲ ਗਿਆ ਸੀਗਾ ਅਤੇ ਆਪਣਾ ਘੋਲ ਆ ਥੋੜ੍ਹਾ ਜਿਹਾ ਗਾੜ੍ਹਾ ਹੋ ਗਿਆ ਸੀ। ਅਤੇ ਆਪਾਂ ਨੇ ਹੁਣ ਉਦੋਂ ਤੱਕ ਇਹਨੂੰ ਰਝਾਉਣਾ ਕਿ ਜਦੋਂ ਤੱਕ ਇਹ ਸਾਰਾ ਗਾੜ੍ਹਾ ਨਹੀਂ ਹੋ ਜਾਂਦਾ। ਫਿਰ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਜਦੋਂ ਆਪਣਾ ਬੇਸਣ ਸਾਰਾ ਫੁੱਲ ਜੂਗਾ, ਉਹ ਤੋਂ ਬਾਅਦ ਫਿਰ ਆਪਾਂ ਦੇਖ ਕੇ ਪਾਣੀ ਇਹਦੇ ਵਿੱਚ ਐਡ ਕਰਾਂਗੇ। ਜੇਕਰ ਆਪਾਂ ਪਾਣੀ ਪਹਿਲਾਂ ਹੀ ਪਾ ਦਿੰਦੇ ਹਾਂ ਤਾਂ ਆਪਾਂ ਨੂੰ ਜਿਹੜੀ ਕੰਸਿਸਟੈਂਸੀ ਆ ਉਹਦਾ ਪਤਾ ਨਹੀਂ ਲੱਗਦਾ ਹੈਗਾ ਕਿ ਆਪਾਂ ਨੇ ਕਿੰਨੀ ਕੁ ਥਿੱਕ ਰੱਖਣੀ ਹੈ ਕਿ ਕਿੰਨੀ ਕੁ ਪਤਲੀ। ਆਹ ਦੇਖੋ, ਇੱਕ ਪਾਸੇ ਸੇਕ ਆ ਜਿਹੜਾ ਆਪਣਾ ਜ਼ਿਆਦਾ ਪੈ ਰਿਹਾ ਚੁੱਲ੍ਹੇ 'ਤੇ ਅਤੇ ਉੱਧਰੋਂ ਆਪਣਾ ਬੇਸਣ ਆ ਜਿਹੜਾ ਫੁੱਲ ਰਿਹਾ।
ਇਸੇ ਤਰ੍ਹਾਂ ਆਪਾਂ ਨੇ ਉਦੋਂ ਤੱਕ ਹਿਲਾਉਂਦੇ ਰਹਿਣਾ ਜਦੋਂ ਤੱਕ ਕਿ ਆਪਣਾ ਬੇਸਣ ਆ ਜਿਹੜਾ ਚੰਗੀ ਤਰ੍ਹਾਂ ਫੁੱਲ ਨਹੀਂ ਜਾਂਦਾ। ਅਤੇ ਦੇਖੋ, ਕਸ਼ਮੀਰੀ ਮਿਰਚ ਪਾਉਣ ਦੇ ਨਾਲ ਕੀ ਆ ਕਿ ਕੜ੍ਹੀ ਦਾ ਕਲਰ ਆ ਜਿਹੜਾ ਬਹੁਤ ਵਧੀਆ ਆਇਆ ਹੈ। ਅਤੇ ਹੁਣ ਆਪਾਂ ਨੇ ਇਹਨੂੰ ਢੱਕਤਾ ਸੀਗਾ। ਢੱਕ ਕੇ ਆਪਾਂ ਨੇ ਦੇਖਿਆ ਕਿ ਹਜੇ ਇਹਨੂੰ ਉਬਾਲ ਆਉਣਾ ਸ਼ੁਰੂ ਨਹੀਂ ਹੋਇਆ ਹੈਗਾ, ਅਤੇ ਹੌਲੀ ਹੌਲੀ ਆਪਾਂ 2-4 ਮਿੰਟ ਬਾਅਦ ਇਹਨੂੰ ਫੇਰ ਚੈੱਕ ਕਰਾਂਗੇ। ਦੇਖੋ, ਕੜ੍ਹੀ ਨੂੰ ਉਬਾਲ ਆਉਣਾ ਜਿਹੜਾ ਹੌਲੀ ਹੌਲੀ ਸ਼ੁਰੂ ਹੋ ਗਿਆ ਹੈ। ਕੜਛੀ ਆ ਜਿਹੜੀ ਆਪਾਂ ਉਦੋਂ ਤੱਕ ਵਿੱਚ ਰੱਖਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਰਿੱਝਣ ਨਹੀਂ ਲੱਗ ਜਾਂਦੀ। ਅਤੇ ਆਲੂ ਆਪਾਂ ਹਮੇਸ਼ਾ ਕੜ੍ਹੀ ਦੇ ਵਿੱਚ ਬਾਅਦ ਵਿੱਚ ਹੀ ਐਡ ਕਰਦੇ ਹਾਂ। ਜੇਕਰ ਆਪਾਂ ਤੜਕੇ ਦੇ ਵਿੱਚ ਆਲੂ ਪਾ ਦਿੰਦੇ ਹਾਂ ਤਾਂ ਆਲੂ ਜਿਹੜੇ ਨੇ ਕੱਚੇ ਰਹਿ ਜਾਂਦੇ ਨੇ। ਜਦੋਂ ਕੜ੍ਹੀ ਨੂੰ ਉਬਾਲ ਆਉਣ ਲੱਗ ਜਾਵੇ, ਉਦੋਂ ਆਪਾਂ ਨੇ ਆਲੂ ਐਡ ਕਰਨੇ ਨੇ, ਅਤੇ ਉਦੋਂ ਤੱਕ ਹੀ ਆਪਾਂ ਨੇ ਇਹਦੇ ਵਿੱਚ ਕੜਛੀ ਰੱਖਣੀ ਹੈ। ਜੇ ਆਪਾਂ ਕੜਛੀ ਬਾਹਰ ਕੱਢਤੀ ਤਾਂ ਜਿਹੜੀ ਕੜ੍ਹੀ ਆ ਆਪਣੀ ਉੱਬਲ ਕੇ ਬਾਹਰ ਆ ਜਾਊਗੀ। ਅਤੇ ਦੇਖੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕੜ੍ਹੀ ਆ ਜਿਹੜੀ ਇਹ ਵੀ ਆਪਣੀ ਸੋਹਣੀ ਕੁਆਂਟਿਟੀ ਦੇ ਵਿੱਚ ਬਣੀ ਹੋਈ ਆ ਅਤੇ ਆਪਣੀ ਉੱਬਲ ਕੇ ਵੀ ਨਹੀਂ ਬਾਹਰ ਆਈ ਹੈਗੀ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਲਸਣ ਸੀਗਾ, ਲਸਣ ਆਪਾਂ ਨੇ ਕੱਦੂਕਸ਼ ਕਰਕੇ ਰੱਖਿਆ ਹੋਇਆ ਸੀ, ਉਹ ਐਡ ਕਰਤਾ। ਇਹਦੇ ਨਾਲ ਕੀ ਹੈ ਕਿ ਫਲੇਵਰ ਆ ਜਿਹੜਾ ਇਹ ਬਹੁਤ ਵਧੀਆ ਹੋ ਜਾਂਦਾ। ਆਪਾਂ ਨੇ ਲਸਣ ਆ ਜਿਹੜਾ ਉਹ ਪਹਿਲਾਂ ਨਹੀਂ ਪਾਉਂਦੇ ਹੈਗੇ ਆਪਾਂ ਕੜ੍ਹੀ ਦੇ ਵਿੱਚ, ਬਾਕੀ ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਪਾ ਵੀ ਸਕਦੇ ਹੋ। ਉੱਧਰ ਆਪਾਂ ਨੇ ਕੜ੍ਹੀ ਆ ਜਿਹੜੀ ਰਿੱਝਣ ਦੇ ਲਈ ਢੱਕਣ ਢੱਕਤਾ ਏ ਉਹਦਾ, ਹੁਣ ਉਹ ਕੜ੍ਹੀ ਆ ਜਿਹੜੀ ਉੱਬਲ ਕੇ ਬਾਹਰ ਨਹੀਂ ਆਊਗੀ। ਅਤੇ ਇੱਧਰ ਬੱਚੇ ਚੌਲਾਂ ਦੀ ਫਰਮਾਇਸ਼ ਕਰ ਰਹੇ ਸੀ, ਅਤੇ ਹੁਣ ਆਪਾਂ ਨੇ ਚੌਲ ਨੇ ਜਿਹੜੇ ਬਿਲਕੁਲ ਸਾਫ਼ ਸੀਗੇ ਆਪਣੇ, ਅਤੇ ਹੁਣ ਆਪਾਂ ਨੇ 2 ਗਲਾਸ ਚੌਲਾਂ ਦੇ ਲਏ ਨੇ, 2 ਤੋਂ 2.5 ਲੱਤੇ ਸੀਗੇ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ 5-4 ਪਾਣੀਆਂ ਦੇ ਨਾਲ ਧੋ ਲੈਣਾ। ਅਤੇ ਇੱਧਰ ਜਿਹੜੀ ਕੜ੍ਹੀ ਆ ਆਪਣੀ ਉਹ ਵੀ ਰਿੱਝ ਗਈ ਆ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਨੇ ਪਿਆਜ਼ ਦੀਆਂ ਭੂਕਾਂ ਅਤੇ ਧਨੀਆ ਅਤੇ ਪਾਲਕ ਕੱਟ ਕੇ ਰੱਖੇ ਹੋਏ ਸੀਗੇ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਨੇ। ਅਤੇ ਹੌਲੀ ਹੌਲੀ ਰਿੱਝ ਕੇ ਇਹਨਾਂ ਦਾ ਜਿਹੜਾ ਫਲੇਵਰ ਆ ਉਹ ਵੀ ਇਹਦੇ ਵਿੱਚ ਆ ਜਾਊਗਾ, ਅਤੇ ਇਹਦੇ ਨਾਲ ਜਿਹੜੀ ਆ ਕੜ੍ਹੀ ਉਹ ਵੀ ਸਵਾਦ ਲੱਗਦੀ ਹੈ। ਜੇਕਰ ਤੁਸੀਂ ਇਹਦੇ ਵਿੱਚ ਕੱਚੇ ਪਿਆਜ਼ ਹੁਣ ਐਡ ਕਰਨਾ ਚਾਹੋ ਤਾਂ ਤੁਸੀਂ ਭੂਕਾਂ ਦੇ ਨਾਲ ਹੀ, ਪਾਲਕ ਦੇ ਨਾਲ ਵੀ ਐਡ ਕਰ ਸਕਦੇ ਹੋ। ਅਤੇ ਇੱਧਰ ਆਪਾਂ ਨੇ ਕੁੱਕਰ ਲੈ ਲਿਆ ਹੈ। ਕੁੱਕਰ ਦੇ ਵਿੱਚ ਆਪਾਂ 2-3 ਤੇਜ ਪੱਤੇ ਲਏ ਨੇ ਅਤੇ ਜੀਰਾ ਲਿਆ ਹੈ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਅਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਚੌਲ ਪਾ ਦਾਂਗੇ। ਚੌਲਾਂ ਨੂੰ ਵੀ ਆ ਜਿਹੜਾ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਜਿੰਨੇ ਚੌਲ ਲਏ ਨੇ ਉਹ ਤੋਂ ਡਬਲ ਆ ਜਿਹੜਾ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦੇਣਾ। ਆਪਾਂ 5 ਗਲਾਸ ਪਾਣੀ ਦੇ ਲਿੱਤੇ ਸੀਗੇ, 2.5 ਗਲਾਸ ਆਪਾਂ ਚੌਲ ਪਾਏ ਨੇ।
ਮੈਂ ਕਦੇ ਵੀ ਕੀ ਹੈ ਕਿ ਚੌਲ ਪਹਿਲਾਂ ਭਿਉਂ ਕੇ ਨਹੀਂ ਰੱਖਦੀ ਹੈਗੀ, ਅਤੇ ਅੱਜ ਜ਼ਿਆਦਾ ਕੁਆਂਟਿਟੀ ਦੇ ਵਿੱਚ ਬਣਾਉਣ ਕਰਕੇ ਚੌਲ ਨੇ ਜਿਹੜੇ ਉਹ ਜ਼ਿਆਦਾ ਆਪਣੇ ਰਿੱਝ ਗਏ, ਤਾਂ ਕਰਕੇ ਉਹ ਥੋੜ੍ਹੀ ਚੀਜ਼ ਬਣਾਉਂਦੇ ਹਾਂ ਤਾਂ ਉਹ ਵਧੀਆ ਵੀ ਬਣਦੀ ਆ। ਅਤੇ ਦੇਖੋ ਇੱਧਰ ਕੜ੍ਹੀ ਆ ਜਿਹੜੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਅਤੇ ਉਹ ਮੇਰੀਆਂ ਵੀਡੀਓ ਲਗਾਤਾਰ ਵਾਚ ਕਰਦੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰਨ, ਨਾਲ ਹੀ ਕਮੈਂਟ ਕਰ ਦਿਆ ਕਰਨ। ਅਤੇ ਦੇਖੋ ਇੱਧਰ ਆਪਣੇ ਚੌਲ ਨੇ ਜਿਹੜੇ ਬਣ ਕੇ ਤਿਆਰ ਨੇ। ਅਤੇ ਹੁਣ ਆਪਾਂ ਇਹਨਾਂ ਨੂੰ, ਬੱਚਿਆਂ ਨੂੰ ਜਿਹੜੀ ਆ ਕਿ ਭੁੱਖ ਲੱਗੀ ਆ, ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ, ਅਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਚੌਲ ਆਪਣੇ ਥੋੜ੍ਹੇ ਜਿਹੇ ਜ਼ਿਆਦਾ ਘੁਲ ਗਏ ਨੇ। ਅਤੇ ਹੁਣ ਆਪਾਂ ਇੱਧਰ ਕੜ੍ਹੀ ਆ ਜਿਹੜੀ ਉਹ ਵੀ ਤੁਹਾਨੂੰ ਸਰਵ ਕਰਕੇ ਦਿਖਾਵਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਮੇਰੀਆਂ ਵੀਡੀਓਜ਼ ਨੇ ਜਿਹੜੀਆਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਅਤੇ ਇੱਧਰ ਆਪਣਾ ਖਾਣਾ ਹੈ ਜਿਹੜਾ ਸਾਰਾ ਬਣ ਕੇ ਤਿਆਰ ਹੋ ਗਿਆ ਹੈ ਅਤੇ ਬੱਚੇ ਨੇ ਜਿਹੜੇ ਉਹ ਵੀ ਖਾਣ ਲਈ ਤਿਆਰ ਨੇ। ਅਤੇ ਹੁਣ ਅੱਜ ਆਪਾਂ ਸਾਰੇ ਬੱਚਿਆਂ ਨੂੰ ਨੀਚੇ ਬੈਠ ਕੇ ਹੀ ਖਾਣਾ ਖਵਾਵਾਂਗੇ। ਅਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।